ਹਾਂਜੀ, ਮੇਰੇ ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ। ਸਵੇਰ ਸਵੇਰ ਦਾ ਟਾਈਮ ਆ ਤੇ ਬੜੀ ਸੋਹਣੀ ਰੁੱਤ ਸੁਹਾਵਣੀ ਜਿਹੀ ਆ। ਕਣਕਾਂ ਜੋਬਨ ਰੁੱਤੇ ਪੱਕੀ ਜਾਂਦੀਆਂ, ਇਸ ਵੇਲੇ ਕੁਝ ਪੱਕ ਚੁੱਕੀਆਂ ਤੇ ਅੰਬਾਂ ਨੂੰ ਪਿਆ ਹੋਇਆ ਜੀ ਬੂਰ। ਇਹੋ ਜਿਹੀ ਕਰਮਾਂ ਵਾਲੀ ਧਰਤੀ ਆ, ਕੱਲੀ ਮਿਰਚ ਨਹੀਂ ਹੋ ਰਹੀ, ਕਾਲੀ ਮਿਰਚ। ਤੇ ਜੋ ਮਰਜ਼ੀ ਬੀਜੋ, ਸਭ ਕੁਛ ਹੋਈ ਜਾਂਦਾ ਆ। ਤੁਹਾਡੇ ਸਾਹਮਣੇ ਬੂਰ ਪਿਆ ਖੜ੍ਹਾ ਅੰਬਾਂ ਨੂੰ। ਪਰਮਾਤਮਾ ਦੀ ਕਿਰਪਾ ਦੇ ਨਾਲ ਐਤਕੀਂ ਫਲਾਂ ਨੂੰ ਜਿਹੜਾ ਇਹਨਾਂ ਦੇ ਅੰਬਾਂ ਦਾ ਫਲ ਆ, ਇਹ ਵੀ ਬਹੁਤ ਵਧੀਆ। ਤੇ ਬੇਰੀਆਂ ਨੂੰ ਬੇਰ ਵੀ ਐਤਕੀਂ ਪੂਰੇ ਲੱਗੇ ਹੋਏ ਆ। ਦੱਸਦੇ ਵੀ ਜਦੋਂ ਇਸ ਤਰ੍ਹਾਂ ਦੀ ਫਲਾਂ ਵਾਲੀ ਜਿਹੜੀ ਚੀਜ਼ ਆ, ਵਰਾਇਟੀ ਆ, ਉਹਨੂੰ ਫਲ ਪੂਰਾ ਲੱਗਾ ਹੋਵੇ ਤੇ ਬਾਕੀ ਵੀ ਚੀਜ਼ਾਂ ਜਿਹੜੀਆਂ ਕਣਕ ਤੇ ਸਰ੍ਹੋਂ ਜਿਹੜੀਆਂ ਵਧੀਆ ਹੁੰਦੀਆਂ ਤੇ ਵਾਕਈ ਵਧੀਆ ਹੈ। ਬਾਕੀ ਬਾਬੇ ਨਾਨਕ ਦੀ ਕਿਰਪਾ ਰਵੇ ਤੇ ਕਣਕਾਂ ਵੀ ਇਸ ਵੇਲੇ ਜਿਹੜੀਆਂ ਵੀ ਪੂਰੀਆਂ ਸੋਹਣੀਆਂ ਵਧੀਆ ਖੜ੍ਹੀਆਂ ਨੇ ਤੇ ਪਰ ਪੱਕ ਰਹੀਆਂ ਨੇ ਜਿਵੇਂ ਜਿਵੇਂ ਵੀ ਰੁੱਤੀਆਂ ਕਰੁੱਤੀਆਂ ਬੀਜੀਆਂ ਤੇ ਰਾਤੋਂ ਰਾਤ ਹੀ ਕਣਕਾਂ ਪੱਕਣ ਦਾ ਫਰਕ ਪੈ ਰਿਹਾ, ਰਾਤੋਂ ਰਾਤ ਕਣਕਾਂ ਪੱਕ ਰਹੀਆਂ ਨੇ, ਇਹ ਮੰਨਣਾ ਪਵੇਗਾ।